ਆਪਣੀ ਟ੍ਰੇਨ ਆ ਜਿਹੜੀ ਪਹੁੰਚ ਗਈ ਆ ਪੂਰੇ ਰਾਈਟ ਟਾਈਮ ਤੇ, ਇੱਕ ਵੱਜ ਕੇ ਪੰਤਾਲੀ ਮਿੰਟ ਹੋਏ ਆ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਚੱਲੇ ਆ ਵੈਸਟ ਬੰਗਾਲ। ਤੇ ਜਿਹੜਾ ਜਿਹੜਾ ਇਹ ਆਪਣਾ ਜਿਹੜਾ ਸਫ਼ਰ ਆ ਇਹ ਤਲਵੰਡੀ ਭਾਈ ਤੋਂ ਜਿਹੜਾ ਸ਼ੁਰੂ ਹੋਣ ਲੱਗਾ। ਇਸ ਵਕਤ ਆਪਾਂ ਤਲਵੰਡੀ ਭਾਈ ਦੇ ਰੇਲਵੇ ਸਟੇਸ਼ਨ ਤੇ ਖੜ੍ਹੇ ਆ ਤੇ ਇੱਥੇ ਜਿਹੜੀ ਸੱਤ ਵੱਜ ਕੇ ਤੇਰਾਂ ਮਿੰਟ ਤੇ ਜਿਹੜੀ ਟ੍ਰੇਨ ਆਉਣੀ ਆ ਤੇ ਸ਼ਾਮ ਦਾ ਟਾਈਮ ਆ, ਤੇ ਜਿਹੜੀ ਨੌ ਵੱਜ ਕੇ ਪੰਤਾਲੀ ਮਿੰਟ ਤੇ ਉਹ ਲੁਧਿਆਣੇ ਪਹੁੰਚ ਜੂਗੀ। ਤੇ ਪੱਚੀ ਕੁ ਰੁਪਈਏ ਜਿਹੜਾ ਇਹਦੀ ਟਿਕਟ ਆ। ਇਹਨੇ ਵਾਇਆ ਜਿਹੜਾ ਮੋਗਾ ਲੁਧਿਆਣਾ, ਆਪਣਾ ਮੋਗਾ ਜਗਰਾਉਂ ਮੁੱਲਾਂਪੁਰ ਹੋ ਕੇ ਜਾਣਾ ਵਾ ਲੁਧਿਆਣੇ ਨੂੰ। ਤੇ ਤਕਰੀਬਨ ਜਿਹੜੀ ਇਹ ਦਸ ਕੁ ਵਜੇ ਜਿਹੜੀ ਇਹ ਆਪਣਾ ਲੁਧਿਆਣੇ ਐਂਟਰ ਕਰ ਜੂਗੀ। ਤੇ ਆਪਣੀ ਜਿਹੜੀ ਉੱਥੋਂ ਟ੍ਰੇਨ ਆ ਉਹ ਹੈਗੀ ਆ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਲੁਧਿਆਣੇ ਤੋਂ, ਉਹ ਜੰਮੂ ਤਵੀ ਆ ਤੇਰਾਂ ਇੱਕ ਸੌ ਬਵੰਜਾ, ਤੇ ਉਹਨੇ ਨੌ ਵੱਜ ਕੇ ਪੰਤਾਲੀ ਕੁ ਮਿੰਟ ਤੇ ਜਿਹੜਾ ਜੰਮੂ ਤੋਂ ਤੁਰਨਾ ਵਾ। ਤੇ ਕਿਸੇ ਕਾਰਨ ਕਰਕੇ ਜਿਹੜੀ ਆਪਣੀ ਟ੍ਰੇਨ ਆ ਉਹ ਮਿਸ ਹੋ ਗਈ ਸੀਗੀ, ਤੇ ਫਿਰ ਹੁਣ ਦੁਬਾਰਾ ਆਪਾਂ ਆ ਗਏ ਚੌਂਕ ਤੇ ਤਲਵੰਡੀ ਭਾਈ ਵਾਲੇ। ਤੇ ਇੱਥੋਂ ਹੁਣ ਜਿਹੜੀ ਬੱਸ ਆਊਗੀ ਸੱਤ ਵੱਜ ਕੇ ਪੰਤਾਲੀ ਮਿੰਟ ਤੇ ਆਉਂਦੀ ਆ, ਤੇ ਉਹ ਜਿਹੜੀ ਲੁਧਿਆਣੇ ਨੂੰ ਜਾਊਗੀ, ਚੰਡੀਗੜ੍ਹ ਨੂੰ ਜਾਂਦੀ ਆ ਵੈਸੇ, ਤੇ ਡੇਲੀ ਦਾ ਰੂਟ ਆ ਜਿਹੜੀ ਫਿਰੋਜ਼ਪੁਰ ਵਾਲੇ ਪਾਸੋਂ ਆਊਗੀ। ਤੇ ਸਰਗਨ ਹੋਣੀ ਮੈਨੂੰ ਕਹਿੰਦੇ ਫੇਰ ਦੁਬਾਰਾ ਛੱਡਣ ਹੋਈ, ਬਾਈ ਹੁਣੇ ਟਿਕਟ ਲੈ ਕੇ ਆਏ ਮੇਰੇ ਮਗਰ, ਕਿਉਂਕਿ ਟਿਕਟ ਰਹਿ ਗਈ ਸੀਗੀ। ਟਿਕਟ ਮੈਂ ਟ੍ਰੇਨ ਦੀ ਕਰਵਾ ਲਈ ਸੀ, ਤੇ ਪਰ ਗੱਲ ਇਹ ਆ ਵੀ ਮੌਕੇ ਤੇ ਯਾਦ ਆਈ ਵੀ ਟਿਕਟਾਂ ਤਾਂ ਜਿਹੜੀਆਂ ਵੈਸਟ ਬੰਗਾਲ ਵਾਲੀਆਂ ਘਰੇ ਭੁੱਲ ਆਏ ਆ। ਉਹ ਫਿਰ ਸਰਗਨ ਹੁਣੇ ਦੁਬਾਰਾ ਮੈਨੂੰ ਫੇਰ ਫੜਾਉਣ ਆਏ, ਹਨਾ ਸਰਗਨ ਇਹ। ਤੇ ਹੁਣ ਆਊਗੀ ਬੱਸ ਆਪਣੀ ਇੱਥੋਂ ਤੇ ਫੇਰ ਆਪਾਂ ਚੱਲਦੇ ਆਂ। ਲੁਧਿਆਣੇ ਰੇਲਵੇ ਸਟੇਸ਼ਨ ਤੇ ਆਪਾਂ ਪਹੁੰਚ ਗਏ ਆ ਤੇ ਤਕਰੀਬਨ ਸਾਢੇ ਕੁ ਦਸ ਵਜੇ ਦਾ ਜਿਹੜਾ ਟਾਈਮ ਹੋ ਗਿਆ ਵਾ। ਆਪਣੀ ਜਿਹੜੀ ਟ੍ਰੇਨ ਆ ਉਹ ਲਗਭਗ ਜਿਹੜੀ ਇੱਕ ਪੰਤਾਲੀ ਤੇ ਆਉਣੀ ਰਾਤ ਨੂੰ, ਤੇ ਦੋ ਪਚਵੰਜਾ ਤੇ ਜਿਹੜੀ ਆ, ਸੌਰੀ ਇੱਕ ਪਚਵੰਜਾ ਤੇ ਉਹ ਚੱਲੂਗੀ, ਤੇ ਦਸ ਮਿੰਟ ਉਹ ਜਿਹੜਾ ਖੜੂਗੀ ਲੁਧਿਆਣੇ। ਤੇ ਆਪਾਂ ਨੂੰ ਤਿੰਨ ਘੰਟੇ ਜਿਹੜਾ ਹੋਰ ਇੱਥੇ ਖੜਨਾ ਪੈਣਾ ਵਾ। ਆਪਣੀ ਟ੍ਰੇਨ ਆ ਜਿਹੜੀ ਪਹੁੰਚ ਗਈ ਆ ਪੂਰੇ ਰਾਈਟ ਟਾਈਮ ਤੇ, ਇੱਕ ਵੱਜ ਕੇ ਪੰਤਾਲੀ ਮਿੰਟ ਹੋਏ ਆ। ਇਹ ਸਾਰੇ ਏਸੀ ਡੱਬੇ ਲੱਗੇ, ਆਪਾਂ ਆਪਣਾ ਜਿਹੜਾ ਡੱਬਾ ਉਹ ਹੈਗਾ ਸਲੀਪਰ ਕਲਾਸ ਦਾ।
ਇੱਥੋਂ ਸ਼ੁਰੂ ਹੋ ਜਾਂਦੀ ਸਲੀਪਰ ਕਲਾਸ। ਆਪਣੇ ਥੱਲੜੀ ਸੀਟ ਸੀਗੀ, ਇੱਥੇ ਮਿਲ ਗਈ। ਤੇ ਹੁਣ ਇੱਕ ਪਚਵੰਜਾ ਤੇ ਇੱਥੋਂ ਗੱਡੀ ਚੱਲਣੀ ਆ ਲੁਧਿਆਣੇ ਤੋਂ।
ਇਸ ਵਕਤ ਆਪਾਂ ਜਿਹੜਾ ਪਹੁੰਚ ਚੁੱਕੇ ਹਾਂ ਰੁੜਕੀ ਸ਼ਹਿਰ, ਅਤੇ ਇਹ ਤੋਂ ਪਹਿਲਾਂ ਜਿਹੜਾ ਸਹਾਰਨਪੁਰ ਸ਼ਹਿਰ ਲੰਘ ਕੇ ਗਿਆ ਵਾ। ਅਤੇ ਇੱਕ ਪੰਤਾਲੀ ਕਿਤੇ ਜਦੋਂ ਗੱਡੀ ਆ ਗਈ ਸੀ ਰਾਤ, ਅਤੇ ਇੱਕ ਪਚਵੰਜਾ 'ਤੇ ਤੁਰ ਪਈ ਸੀ। ਉਸ ਤੋਂ ਬਾਅਦ ਜਿਹੜਾ ਆਪਾਂ ਸੌਂ ਗਏ ਸੀਗੇ ਅਤੇ ਹੁਣ ਉੱਠੇ ਹਾਂ ਛੇ ਕੁ ਵਜੇ, ਅਤੇ ਮੈਨੂੰ ਲੱਗਦਾ ਛੇ ਵੱਜ ਕੇ ਜਿਹੜਾ ਪੰਜ ਸੱਤ ਮਿੰਟ ਦਾ ਹੀ ਟਾਈਮ ਹੋਇਆ ਵਾ। ਅਤੇ ਆਪਾਂ ਕਹਿਣਾ ਥੋੜ੍ਹਾ ਰਾਤ ਹੋਇਆ ਔਖੇ ਹੀ ਆ, ਕਿਉਂਕਿ ਇੱਕ ਨਾਲ ਇੱਥੇ ਬੈਠੇ ਸੀਗੇ ਅਤੇ ਉਹਨਾਂ ਕੋਲੇ ਬੱਚਾ ਸੀ ਨਿੱਕਾ ਜਿਹਾ, ਅਤੇ ਥੱਲੇ ਹੀ ਬੈਠੇ ਸੀਗੇ। ਚੱਲ ਮੈਂ ਕਿਹਾ ਚੱਲ ਯਾਰ ਤੁਸੀਂ ਇੱਥੇ ਬਹਿ ਜਾਓ, ਅਤੇ ਉਹ ਵੀ ਸੀਟ 'ਤੇ ਚੱਲ ਬੈਠ ਕੇ ਐਡਜਸਟਮੈਂਟ ਜਿਹੀ ਹੋ ਗਈ। ਉਹਨਾਂ ਨੇ ਮੁਰਾਦਾਬਾਦ ਜਾਣਾ ਸੀਗਾ, ਇਹ ਬੈਠੇ ਆ। ਅਤੇ ਜਿਹੜੀ ਇਹਦਾ ਹਾਲ ਆ ਜਿਹੜਾ ਸਲੀਪਰ ਦਾ, ਉਹ ਬਿਲਕੁਲ ਜਨਰਲ ਵਾਲਾ ਕੰਮ ਆ।
ਰੁੜਕੀ ਦੇ ਸਟੇਸ਼ਨ ਤੇ ਜਿਹੜੀ ਟ੍ਰੇਨ ਆ ਰੁਕੀ ਹੋਈ ਆ ਇਸ ਵਕਤ, ਤੇ ਭੱਜਾ ਭਜਾਈ ਜਿਹੜੀ ਚੱਲੀ ਜਾਂਦੀ ਆ। ਚਾਹ ਵਾਲੇ ਜਿਹੜੇ ਚਾਏ ਚਾਏ ਕਰੀ ਜਾਂਦੇ ਬਈ, ਉਹ ਚਾਹ ਵੇਚਦੇ ਆਪਦੀ।
चाय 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 भाई चाय।
ਇਸ ਵਕਤ ਜਿਹੜੀ ਗੱਡੀ ਆ ਇਹ ਜਿਹੜੀ ਉੱਤਰਾਖੰਡ ਦੇ ਵਿੱਚ ਜਿਹੜੀ ਚੱਲ ਰਹੀ ਆ ਰੁੜਕੀ ਕੋਲੇ, ਤੇ ਇਧਰਲੇ ਪਾਸੇ ਧੁੰਦ ਦਾ ਮਾਹੌਲ ਜਿਹਾ ਜਿਹੜਾ ਬਣਿਆ ਪਿਆ ਵਾ, ਦੇਖ ਲਓ ਸਾਹਮਣੇ ਹਨਾ। ਤੇ ਸਾਰੇ ਪਾਸੇ ਹੀ ਆ ਇੱਧਰਲੇ ਪਾਸੇ। ਪਹਿਲਾਂ ਪੰਜਾਬ ਤੋਂ ਹਰਿਆਣੇ ਚ ਆਈ, ਹਰਿਆਣੇ ਚੋਂ ਯੂਪੀ ਚ ਵੜ ਗਈ, ਫਿਰ ਹੁਣ ਇਹ ਉੱਤਰਾਖੰਡ ਚ ਆ ਗਈ ਇੱਧਰਲੇ ਪਾਸੇ, ਫਿਰ ਇਹਨੇ ਹੁਣ ਯੂਪੀ ਚ ਵੜਨਾ ਵਾ ਇਸ ਤੋਂ ਬਾਅਦ। ਘਰੋਂ ਲਿਆਂਦੀਆਂ ਸੀ ਆਹ ਗਿਰੀਆਂ ਜਿਹੀਆਂ ਮੂੰਗਫਲੀ ਵਾਲੀਆਂ, ਕਿਉਂਕਿ ਰੇਲਵੇ ਦਾ ਖਾਣਾ ਜਿਹੜਾ ਐਸਾ ਵੈਸਾ ਹੀ ਹੁੰਦਾ ਵਾ। ਤੇ ਇਸੇ ਕਰਕੇ ਜਿਹੜਾ ਆਪਾਂ ਸੁਬਾਹ ਸੁਬਾਹ ਚਾਹ ਚੂਹ ਵੀ ਨਹੀਂ ਪੀਤੀ, ਤੇ ਫਿਰ ਇਹ ਖਾ ਲੈਂਦੇ ਹਾਂ। ਇਹਦੇ ਨਾਲ ਡੰਗ ਜਿਹਾ ਟੱਪ ਜੂ, ਅੱਧਾ ਪੌਣਾ ਘੰਟਾ ਘੰਟਾ, ਫਿਰ ਵੇਖਾਂਗੇ ਕੀ ਹਿਸਾਬ ਆ।
हाँ, रब जो चाहे वही तो होना है आदमी हो खिलौना है। हाँ, जीना है हंस के हमें जीवन का हर पल, कोई न जाने यहाँ क्या हो जाए कल। हो रब जो चाहे वही तो होना है, आदमी हो खिलौना है।
ਨਗੀਨਾ ਰੇਲਵੇ ਸਟੇਸ਼ਨ ਤੇ ਪਹੁੰਚ ਗਈ ਆ ਟ੍ਰੇਨ ਤੇ ਟਾਈਮ ਜਿਹੜਾ ਅੱਠ ਵੱਜ ਕੇ ਪੰਜ ਕੁ ਮਿੰਟ ਦਾ ਹੋ ਗਿਆ ਵਾ। ਯੂਪੀ ਦੇ ਵਿੱਚ ਜਿਹੜਾ ਗੰਨਾ ਬਹੁਤ ਜ਼ਿਆਦਾ ਵਾ ਤੇ ਜਿੱਧਰ ਮਰਜ਼ੀ ਖੇਤ ਦੇ ਵਿੱਚ ਵੇਖ ਲਓ, ਸਾਰੇ ਪਾਸੇ ਜਿਹੜਾ ਗੰਨਾ ਹੀ ਗੰਨਾ ਨਜ਼ਰ ਆਊਗਾ, ਹਨਾ। ਤੇ ਆਪਣੇ ਪੰਜਾਬ ਦੇ ਵਿੱਚ ਤਾਂ ਜਿਹੜਾ ਗੰਨਾ ਇਹ ਬੰਦ ਹੋ ਗਿਆ, ਪਰ ਇੱਥੇ ਜਿਹੜਾ ਇਹ ਹੁਣ ਗੰਨਾ ਹੀ ਗੰਨਾ ਸਾਰੇ ਪਾਸੇ ਵੇਖ ਲਓ। ਯੂਪੀ ਦੇ ਵਿੱਚ ਬਹੁਤ ਮਸ਼ਹੂਰ ਆ ਵੈਸੇ ਗੰਨਾ ਵਾਸਤੇ ਇਹ। ਹੁਣ ਆਪਾਂ ਜਿਹੜਾ ਪਹੁੰਚ ਗਏ ਆ ਇਹ ਮੁਰਾਦਾਬਾਦ ਜਿਹੜਾ ਰੇਲਵੇ ਸਟੇਸ਼ਨ ਤੇ ਪਹੁੰਚਣ ਵਾਲੇ ਆ ਤੇ ਇੱਥੋਂ ਜਿਹੜੀ ਜਾਣੀ ਕਿ ਦੋ ਕੁ ਕਿਲੋਮੀਟਰ ਜਿਹੜਾ ਮੁਰਾਦਾਬਾਦ ਦਾ ਸਟੇਸ਼ਨ ਮੰਨ ਕੇ ਚੱਲ ਗਿਆ ਰਹਿ ਗਿਆ ਵਾ। ਤੇ ਇੱਥੇ ਰੁਕੀ ਸੀ ਇੱਕ ਦੋ ਮਿੰਟ ਵਾਸਤੇ ਟ੍ਰੇਨ, ਕਿਉਂਕਿ ਅੱਗੇ ਸਿਗਨਲ ਨਹੀਂ ਹੋਇਆ ਹੋਣਾ, ਤੇ ਹੁਣ ਜਿਹੜਾ ਸਿਗਨਲ ਹੋ ਗਿਆ ਵਾ ਤੇ ਟ੍ਰੇਨ ਜਿਹੜੀ ਅੱਗੇ ਤੁਰ ਪਈ ਆ। ਗੱਡੀ ਜਿਉਂ ਜੰਮੂ ਤਵੀ ਤੋਂ ਆਈ ਆ, ਸਾਰੀ ਜਿਵੇਂ ਭਰੀ ਹੋਈ ਆ। ਸਲੀਪਰ ਕਲਾਸ ਦਾ ਹਾਲ ਜਿਹੜਾ ਬੁਰਾ ਹਾਲ ਹੀ ਆ, ਕਿਉਂਕਿ ਇਹਦੇ ਵਿੱਚ ਲੋਕ ਚੜ੍ਹ ਜਾਂਦੇ ਤੇ ਟੀਟੀ ਜਿਹੜਾ ਟਿਕਟਾਂ ਉਵੇਂ ਹੀ ਦੇ ਦਿੰਦਾ ਬਣਾ ਬਣਾ ਸਾਰਿਆਂ ਨੂੰ, ਤੇ ਉਹ ਫਿਰ ਜਿਹੜੇ ਜਿਨ੍ਹਾਂ ਨੇ ਸੈੱਟ ਸੀਟ ਬੁੱਕ ਕੀਤੀ ਹੁੰਦੀ ਤੇ ਉਹਨਾਂ ਨਾਲ ਉਹ ਚੜ੍ਹੀ ਜਾਂਦੇ ਆ, ਤੇ ਉਹਨਾਂ ਨਾਲ ਹੀ ਜਿਹੜੇ ਬ- ਬੈਠੀ ਜਾਂਦੇ, ਫਿਰ ਕਹਿਣਗੇ ਵੀ ਸਾਨੂੰ ਬਹਿ ਜਾਣ ਦਿਓ, ਸਾਨੂੰ ਐਂ ਜਿਉਂ। ਆਹ ਦੇਖੋ ਇੱਧਰਲੇ ਪਾਸੇ ਕਿਵੇਂ ਸਾਰਾ ਕੁਛ ਹਨਾ, ਬੈਗ ਬੂਗ ਜਿਹੜੇ ਬਾਥਰੂਮ ਵਾਲੇ ਪਾਸੇ ਲਮਕਾਏ ਪਏ ਆ। ਮੁਰਾਦਾਬਾਦ ਦੇ ਸਟੇਸ਼ਨ ਤੇ ਜਿਹੜੀ ਆਪਣੀ ਟ੍ਰੇਨ ਆ ਇਹ ਇਹ ਵੜ ਗਈ ਆ, ਤੇ ਪਰ ਜਿਹੜੇ ਲੋਕ ਆ ਉਹ ਤੁਰੀ ਜਾਂਦੀ ਦੇ ਵਿੱਚੋਂ ਉਤਰੀ ਜਾਂਦੇ ਆ, ਕਿਉਂਕਿ ਉਹਨਾਂ ਦੇ ਘਰ-ਬਾਰ ਜਿਹੜੇ ਇੱਧਰਲੇ ਪਾਸੇ ਹੋ ਸਕਦਾ ਨੇੜੇ ਹੋਣ। ਆਹ ਲਿਖਿਆ ਜੀ ਮੁਰਾਦਾਬਾਦ ਜੰਕਸ਼ਨ, ਸਮੁੰਦਰ ਤਲ ਤੋਂ ਉਚਾਈ ਇੱਕ ਸੌ ਤਰਾਨਵੇਂ ਪੁਆਇੰਟ ਤੇਈ ਮੀਟਰ ਆ। ਤੇ ਸਫਾਈ ਵੱਲੋਂ ਵੀ ਜਿਹੜਾ ਸਟੇਸ਼ਨ ਕਾਫੀ ਜਿਹੜਾ ਸਾਫ਼ ਆ। ਇੱਥੇ ਕਾਰਗੋ ਦਾ ਸਮਾਨ ਜਿਹੜਾ ਟ੍ਰੇਨਾਂ ਦੇ ਵਿੱਚ ਲੱਦਦੇ ਆ।
ਕਿਉਂਕਿ ਰੋਟੀ ਦਾ ਟਾਈਮ ਹੋ ਗਿਆ ਤੇ ਜਿਹੜੇ ਵੇਚਣ ਵਾਲੇ ਉਹ ਸਮਾਨ ਆਪਦਾ ਲੱਦੀ ਫਿਰਦੇ ਆ ਟੋਕਰੀਆਂ ਦੇ ਵਿੱਚ, ਤੇ ਉਹਨਾਂ ਨੇ ਵੀ ਆਪਦਾ ਹਥਿਆਰ ਚੱਕ ਲਿਆ। ਟ੍ਰੇਨ ਆਪਣੀ ਰੁਕ ਗਈ ਇੱਥੇ ਮੁਰਾਦਾਬਾਦ ਜੰਕਸ਼ਨ ਤੇ। ਚੜ੍ਹਨ ਉਤਰਨ ਵਾਲਿਆਂ ਦੀ ਲੱਗ ਗਈ ਭੀੜ। ਇਧਰਲੇ ਪਾਸੇ ਬਾਈ ਹੁਣੇ ਕੇਲੇ ਵੇਚੀ ਜਾਂਦੇ ਆ। ਇੱਥੇ ਹੁਣ ਆਪਾਂ ਰੋਟੀ ਪਾਣੀ ਖਾਣਾ ਸੀਗਾ ਤੇ ਉਹ ਵੇਖਦੇ ਆ, ਜੇ ਤਾਂ ਕੋਈ ਚੀਜ਼ ਵਧੀਆ ਜੀ ਮਿਲ ਗਈ ਉਹ ਲਵਾਂਗੇ, ਨਹੀਂ ਫਿਰ ਆਪਣੀ ਰੋਟੀ ਹੈਗੀ ਆ ਕੱਲ੍ਹ ਦੀ ਤੇ ਉਹ ਆਪਾਂ ਜਿਹੜੀ ਖਾਵਾਂਗੇ ਤੇ ਵੇਖਦੇ ਆ ਬਾਕੀ ਕੀ ਹਿਸਾਬ ਕਿਤਾਬ ਆ। ਇੱਧਰਲੇ ਪਾਸੇ ਟਨਕਪੁਰ ਤੋਂ ਦਿੱਲੀ ਜਾਣ ਵਾਲੀ ਟ੍ਰੇਨ ਖੜੀ ਆ, ਜਿਹਦਾ ਨੰਬਰ ਹੈਗਾ ਬਾਰਾਂ ਜ਼ੀਰੋ ਪੈਂਤੀ ਤੇ ਬਾਰਾਂ ਜ਼ੀਰੋ ਛੱਤੀ। ਇਹ ਵੀ ਮੁਰਾਦਾਬਾਦ ਸਟੇਸ਼ਨ ਤੇ ਖੜੀ ਆ। ਕਈ ਬੁਰਸ਼ ਕਰੀ ਜਾਂਦੇ ਆ ਤੇ ਇੱਥੇ ਪੰਜ ਕੁ ਮਿੰਟ ਦਾ ਜਿਹੜਾ ਸਟਾਪ ਆ ਗੱਡੀ ਦਾ ਮੁਰਾਦਾਬਾਦ ਦੇ ਜੰਕਸ਼ਨ ਤੇ। ਆਹ ਟਿਫਨ ਪੈਕ ਕੀਤਾ ਸੀ ਰੋਟੀ ਵਾਲਾ, ਵੇਖਦੇ ਆ ਰੋਟੀ ਸਹੀ ਆ। ਮੈਂ ਤਾਂ ਕੱਲ੍ਹ ਦੀ ਖਾਧੀ ਨਹੀਂ ਗੀ, ਕੱਲ੍ਹ ਦੀ ਪੈਕ ਆ ਇਹਦੇ ਵਿੱਚ, ਐਵੇਂ ਨਹੀਂ ਪਤਾ ਪਾਇਆ ਕੀ ਆ। ਚਟਨੀ ਪਾਈ ਲੱਗਦੀ ਵਿੱਚ ਇਹਦੇ। ਬਾਕੀ ਆਪਾਂ ਵੇਖ ਲੈਂਦੇ ਕੀ ਹਿਸਾਬ ਕਿਤਾਬ ਆ, ਕੀ ਆ। ਇਹ 'ਚ ਵੀ ਰੋਟੀਆਂ ਚਟਨੀ ਆ, ਖਰਾਬ ਨਾ ਹੋ ਗਈ ਹੋਵੇ, ਬਾਕੀ ਤਾਂ ਚਲੋ ਠੀਕ ਆ। ਟ੍ਰੇਨ ਦੀ ਖਾਣੇ ਨਾਲੋਂ ਘਰ ਦੀ ਰੋਟੀ ਕਈ ਗੁਣਾ ਚੰਗੀ ਹੁੰਦੀ ਆ, ਇਸੇ ਕਰਕੇ ਆਪਾਂ ਪਰੌਂਠੇ ਬਣਾ ਕੇ ਲਿਆਂਦੇ ਸੀਗੇ ਤੇ ਸਾਰਾ ਕੁਛ ਵੈਸੇ ਸਹੀ ਪਿਆ ਵਾ। ਆਹ ਇੱਕ ਜਦੋਂ ਮੁਰਾਦਾਬਾਦ ਲੰਘਦੇ ਤੇ ਗੰਗਾ ਨਦੀ ਦਾ ਜਿਹੜਾ ਇੱਕ ਪੁਲ ਆ ਜਾਂਦਾ ਵਾ, ਜਿਹਦੇ ਵਿੱਚ ਪਾਣੀ ਦਾ ਇੱਥੇ ਸੁੱਕਿਆ ਪਿਆ, ਮੱਝਾਂ ਮੁੱਝਾਂ ਲੋਕ ਚਾਰੀ ਜਾਂਦੇ ਆ। ਤੇ ਨਾਲ ਨਾਲ ਇੱਧਰਲੇ ਪਾਸੇ ਜਿਵੇਂ ਆਪਣੇ ਸਤਲੁਜ ਦਰਿਆ ਦਾ ਪਾਣੀ ਹੁੰਦਾ ਵਾ ਤੇ ਉਵੇਂ ਜਿਵੇਂ ਹਰੀਕੇ ਪੱਤਣ ਆ, ਉਹਨਾਂ ਕੁ ਪਾਣੀ ਜਿਹੜਾ ਇਹਦੇ ਵਿੱਚ ਵਗੀ ਜਾਂਦਾ ਵਾ। ਸਾਹਮਣੇ ਉੱਧਰਲੇ ਪਾਸੇ ਜਿਹੜੀ ਸੜਕ ਆ ਬੱਸਾਂ ਬੁੱਸਾਂ ਕਾਰਾਂ ਕੂਰਾਂ ਵਾਲੀ, ਪੁਲ ਬਹੁਤ ਵੱਡਾ ਲੰਮਾ, ਨਦੀ ਦੇ ਵਿੱਚ ਹੀ ਦਰਖਤ ਦਰੁਖਤ ਵੀ ਉੱਗੇ ਪਏ ਆ। ਮੁਰਾਦਾਬਾਦ ਤੋਂ ਚੱਲ ਕੇ ਤੇ ਤਕਰੀਬਨ ਜਿਹੜਾ ਸਤਾਰਾਂ ਕਿਲੋਮੀਟਰ ਸਤਾਈ ਕਿਲੋਮੀਟਰ ਦਾ ਜਿਹੜਾ ਸਫ਼ਰ ਤੈਅ ਕਰਕੇ ਗੱਡੀ ਪਹੁੰਚ ਗਈ ਆ ਰਾਮਪੁਰ। ਤੇ ਆ ਪੁਰਾਣੇ ਡੱਬੇ ਖੜੇ ਹੋਏ ਆ, ਪੁਰਾਣੀ ਟ੍ਰੇਨ ਆ ਨਾ, ਪੁਰਾਣੀ ਟ੍ਰੇਨ ਖੜੀ ਹੋਈ ਤੇ ਪੁਰਾਣਾ ਹੀ ਸਟੇਸ਼ਨ ਸੀਗਾ ਉੱਥੇ। ਤੇ ਆ ਰਿਹਾ ਜੀ ਰਾਮਪੁਰ ਜੰਕਸ਼ਨ। ਇਧਰਲੇ ਪਾਸੇ ਇੱਕ ਸ਼ਾਇਦ ਟ੍ਰੇਨ ਖੜੀ ਹੋਈ ਆ।
ਇਹ ਟ੍ਰੇਨ ਲਾਲ ਕੂਆ ਤੋਂ ਮੁਰਾਦਾਬਾਦ ਚੱਲਦੀ ਹੈ, ਲੋਕਲ ਟ੍ਰੇਨ ਆ ਇਹ। ਇਹ ਖੜੀ ਹੈ ਇੱਕ ਨੰਬਰ ਤੇ, ਤੇ ਆਪਾਂ ਜਿਹੜਾ ਦੋ ਨੰਬਰ ਤੇ ਆਪਣੀ ਟ੍ਰੇਨ ਰੁਕੀ ਸੀਗੀ, ਹੁਣ ਇਹ ਚੱਲ ਪਈ ਆ। ਬਾਰਾਂ ਵੱਜ ਕੇ ਦੋ ਮਿੰਟ ਹੋ ਗਏ ਤੇ ਆਪਾਂ ਜਿਹੜਾ ਬਰੇਲੀ ਜੰਕਸ਼ਨ ਤੇ ਪਹੁੰਚਣ ਵਾਲੇ ਆ। ਤੇ ਇਹ ਅਗਾਂਹ ਜਿਹੜਾ ਸ਼ਾਹਜਹਾਂਪੁਰ ਆਊਗਾ ਵੱਡਾ ਸ਼ਹਿਰ, ਤੇ ਉਸ ਤੋਂ ਬਾਅਦ ਲਖਨਊ ਆਊਗਾ। ਤੇ ਇਹ ਹੈਗਾ ਜਿਹੜਾ ਬਰੇਲੀ। ਪਹੁੰਚ ਗਏ ਆਪਾਂ ਬਰੇਲੀ ਜੰਕਸ਼ਨ ਤੇ। ਤੇ ਉਤਰਨ ਵਾਲਿਆਂ ਦੀ ਵੀ ਜਿਹੜੀ ਭੀੜ ਲੱਗ ਜਾਂਦੀ ਆ ਤੇ ਚੜ੍ਹਨ ਵਾਲਿਆਂ ਦੀ ਵੀ। ਚਾਹ ਲਈ ਆ ਰੇਲਵੇ ਵਾਲੀ, ਇੰਡੀਅਨ ਰੇਲਵੇ, ਭਾਰਤੀ ਰੇਲ। ਕੱਲ੍ਹ ਦੀ ਘਰੋਂ ਚਾਹ ਪੀਤੀ ਹੋਈ ਤੇ ਹੁਣ ਪੀਣ ਲੱਗੇ ਆ। ਆਹ ਨਾਲ ਦੇ ਆਪਣੇ ਸਫ਼ਰ ਕਰ ਰਹੇ ਆ ਮੁਸਾਫਰ। ਤੇ ਇਹ ਹੈਗਾ ਜਿਹੜਾ ਬਰੇਲੀ ਸ਼ਹਿਰ, ਆਪਾਂ ਕ੍ਰੋਸ ਕਰੀ ਜਾਂਦੇ ਆ। ਇਹ ਵੀ ਜਿਹੜਾ ਸਟੇਸ਼ਨ ਜਿਹਾ ਬਰੇਲੀ ਦਾ, ਜਿਹੜਾ ਪੁਰਾਣਾ ਜਿਹਾ ਲਾਲ ਇੱਟਾਂ ਦਾ ਬਣਿਆ ਹੋਇਆ ਵਾ। ਜੀ ਅਸੀਂ ਖੜ੍ਹ ਗਏ ਹੁਣ ਕੋਦਾ ਸਟੇਸ਼ਨ ਤੇ, ਤੇ ਨਾਲ ਆ ਜਿਹੜੀ ਲਾਲਗੜ੍ਹ ਡਿਬਰੂਗੜ੍ਹ ਗੱਡੀ ਜਿਹੜੀ ਪੰਦਰਾਂ ਨੌ ਸੌ ਨੌ, ਤੇ ਇਹ ਵੀ ਹੁਣੇ ਆ ਕੇ ਇੱਥੇ ਰੁਕ ਗਈ ਆ। ਹੋ ਸਕਦਾ ਇਹਦਾ ਵੀ ਸਿਗਨਲ ਨਾ ਹੋਇਆ ਹੋਵੇ ਅੱਗੇ, ਤੇ ਆਪਾਂ ਵੀ ਇੱਥੇ ਰੁਕੇ ਹੋਏ ਆ। ਕਈ ਲੋਕ ਇੱਧਰੋਂ ਉਸ ਗੱਡੀ 'ਤੇ ਚੜ੍ਹ ਗਏ ਆ ਭੱਜ ਕੇ ਵੀ ਉਹ ਤੁਰੀ ਜਾਂਦੀ ਆ ਤੇ ਇਹ ਖੜ੍ਹੀ ਹੋਈ ਆ। ਹੁਣ ਦੇਖੋ ਅੱਗੇ ਕੀ ਹੁੰਦਾ।
फिर वहाँ से साढ़े दस बीस का जब पहुंची गाड़ी, जब हम लोग दस बीस पूरा दिन स्टेशन का पार वही
ਆਪਣੇ ਵਾਲੀ ਗੱਡੀ ਚੱਲ ਪਈ ਪਹਿਲਾਂ ਸਿਗਨਲ, ਕਿਉਂਕਿ ਪਹਿਲਾਂ ਆਈ ਸੀ ਤੇ ਪਹਿਲਾਂ ਹੀ ਚੱਲੂਗੀ। ਤੇ ਜਿਹੜੇ ਪਹਿਲਾਂ ਉੱਧਰ ਚੜ੍ਹੇ ਸੀ ਭੱਜ ਕੇ, ਤੇ ਹੁਣ ਇੱਧਰ ਨੂੰ ਭੱਜੇ ਆਉਂਦੇ ਆ। ਬਹੁਤ ਔਖਾ ਕੰਮ ਟ੍ਰੇਨ ਦਾ ਯਾਰ, ਦੇਖੋ ਕਿਵੇਂ ਹਨਾ ਇੱਕ ਦੂਜੇ 'ਚ ਵੱਜੀ ਜਾਂਦੇ ਆ। ਆਹ ਲੜਨ ਲੱਗ ਪਿਆ ਲੱਗਦਾ।
तो लेट जाओ, सो जाओ, बैठो नहीं।
ਨਰਮ ਨਰਮ ਖਾ ਲੈ ਬਾਈ।
ਹੁਣ ਭਜਾਈ ਆ ਗੱਡੀ ਇਹਨੇ, ਕਿਉਂਕਿ ਹੁਣ ਲਖਨਊ ਦੇ ਬਿਲਕੁਲ ਨੇੜੇ ਆ ਗਈ ਆ। ਇੱਥੇ ਨਾ ਸਿੰਗਲ ਟਰੈਕ ਸੀਗਾ, ਕਹਿੰਦੇ ਸਿੰਗਲ ਲਾਈਨ ਆ, ਤਾਂ ਗੱਡੀਆਂ ਰੋਕ ਰੋਕ ਕੇ ਆਉਂਦੀਆਂ। ਉਤਰਨ ਵਾਲੇ ਕਾਫੀ ਜਿਹੜੇ ਹੈਗੇ ਆ। ਇੱਕ ਵਾਰ ਤਾਂ ਲਖਨਊ ਜਿਹੜੀ ਗੱਡੀ ਖਾਲੀ ਹੋ ਜਾਊਗੀ, ਫਿਰ ਉੱਥੇ ਭਰ ਹੀ ਜਾਣੀ ਆ, ਹੋਰ ਵੀ ਚੜ੍ਹਨ ਵਾਲੇ ਬਹੁਤ ਹੋਣੇ ਆ। ਪਹਾੜੀ ਕਿੱਕਰ ਬਹੁਤ ਜ਼ਿਆਦਾ ਇੱਧਰਲੇ ਪਾਸੇ ਨੂੰ। ਇਹਨਾਂ ਨੇ ਇੱਥੇ ਉਤਰਨਾ ਸੰਡੀਲਾ ਤੇ ਇਦੋਂ ਅੱਗੇ ਜਿਹੜਾ ਲਖਨਊ ਆ ਜਾਊਗਾ। ਤੇ ਇੱਥੇ ਇਹਨਾਂ ਨੇ ਸੰਡੀਲੇ ਤੇ ਜਿਹੜਾ ਸਟੇਸ਼ਨ ਤੇ ਉਤਰਨਾ ਕਈ ਲੋਕਾਂ ਨੇ। ਤੇ ਇੱਧਰਲੇ ਪਾਸੇ ਬਈ ਸ਼ਾਇਦ ਕੋਈ ਝਲਕੀ ਕੱਢੀ ਜਾਂਦੇ ਆ ਸੰਡੀਲੇ ਦੇ ਵਿੱਚ। ਕਾਫੀ ਜਿਹੜਾ ਮਿਊਜ਼ਿਕ ਮਾਈਕ ਜਿਹਾ ਵੱਜੀ ਜਾਂਦਾ ਤੇ ਬਾਕੀ ਕੋਈ ਰਾਵਣ ਬਣਿਆ ਫਿਰਦਾ, ਕੋਈ ਸ਼ਿਵਜੀ ਬਣਿਆ ਫਿਰਦਾ ਤੇ ਕੋਈ ਕ੍ਰਿਸ਼ਨ ਬਣਿਆ ਫਿਰਦਾ ਵਾ ਇੱਧਰਲੇ ਪਾਸੇ। ਇਹ ਹੈਗਾ ਸੰਡੀਲੇ ਦਾ ਜਿਹੜਾ ਰੇਲਵੇ ਸਟੇਸ਼ਨ। ਤੇ ਆ ਸਾਹਮਣੇ ਲਾਈਟਿੰਗ ਲੂਟਿੰਗ ਜੀ ਵਾਹਵਾ ਕੀਤੀ ਹੋਈ ਆ, ਗੱਡੀਆਂ ਜਾਂ ਰੱਥ ਜਿਹੇ ਬਣਾਏ ਹੋਏ ਆ। ਆਹ ਵੇਖੋ ਲੋਕ, ਤੇ ਇੱਧਰ ਵੀ ਤੁਰੇ ਫਿਰਦੇ ਆ ਮਾਤਾ ਦੇ ਭਗਤ ਸ਼ਾਇਦ।
ਚਲੋ ਭਈਆ।
ਲਖਨਊ ਉਤਰਨ ਵਾਲਿਆਂ ਦੀ ਬਹੁਤ ਜ਼ਿਆਦਾ ਭੀੜ ਆ ਇੱਥੇ, ਗੱਡੀ ਤਕਰੀਬਨ ਖਾਲੀ ਹੋ ਜਾਣੀ ਸਾਰੀ, ਤੇ ਚੜ੍ਹਨ ਵਾਲਿਆਂ ਦੇ ਵੀ ਬਹੁਤ ਆ। ਪਰ ਆਪਾਂ ਹੁਣ ਸੀਟ ਤੇ ਕਿਸੇ ਨੂੰ ਬਹਿਣ ਨਹੀਂ ਦੇਣਾ, ਕਿਉਂਕਿ ਰਾਤ ਦੇ ਆਪਾਂ ਦੋ ਵਜੇ ਦੇ ਬਹੁਤ ਤੰਗ ਆ। ਰਾਤ ਨੂੰ ਵੀ ਨਾਲ ਪਏ ਰਹੇ ਤੇ ਹੁਣ ਦੁਪਹਿਰੇ ਵੀ ਬੈਠੇ ਰਹੇ। ਪਰ ਹੁਣ ਆਪਾਂ ਕਹਿ ਦੇਣਾ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੁਣ ਥੋੜ੍ਹਾ ਜਿਹਾ ਮਾਫ ਕਰੋ। ਇਹ ਹੈਗਾ ਲਖਨਊ ਦਾ ਸਟੇਸ਼ਨ ਤੇ ਕਾਫੀ ਜਿਹੜਾ ਕੰਮਕਾਰ ਵੀ ਲਖਨਊ ਦੇ ਸਟੇਸ਼ਨ ਦਾ ਚੱਲ ਰਿਹਾ, ਕਿਉਂਕਿ ਆਹ ਪੌੜੀਆਂ ਪਾੜੀਆਂ ਜਿਹੜੀਆਂ ਪਈਆਂ, ਜਿਹੜੀਆਂ ਮੰਨ ਲਓ ਚੱਲਦੀਆਂ ਫਿਰਦੀਆਂ ਪੌੜੀਆਂ, ਤੇ ਉਹ ਟ੍ਰੇਨ ਇੱਕ ਜਾ ਰਹੀ ਆ। ਤੇ ਇੱਧਰਲੇ ਪਾਸੇ ਜਿਹੜਾ ਇਹ ਸਾਰਾ ਸਟੇਸ਼ਨ ਆ, ਤਿੰਨ ਨੰਬਰ ਤੇ ਗੱਡੀ ਖੜੀ ਆ ਆਪਣੀ ਇਹ। ਤੇ ਹੁਣ ਆਪਾਂ ਕਿਸੇ ਨੂੰ ਇੱਥੇ ਚੜ੍ਹਨ ਚੜਾਉਣ ਨਹੀਂ ਦੇਣਾ, ਕਿਉਂਕਿ ਬਹੁਤ ਜਿਹੜਾ ਬੁਰਾ ਹਾਲ ਆ, ਆਪਾਂ ਨੂੰ ਪੈਣ ਨਹੀਂ ਦਿੱਤਾ ਰਾਤ ਸਾਰੀ ਰਾਤ। ਲਖਨਊ ਤੱਕ ਦਾ ਜਿਹੜਾ ਆਪਾਂ ਇਹ ਵਲੌਗ ਆਪਣਾ ਇੱਥੇ ਸਮਾਪਤ ਕਰਦੇ ਹਾਂ, ਤੇ ਇਹ ਪਹਿਲਾ ਭਾਗ ਸੀ ਆਪਣਾ। ਤੇ ਹੁਣ ਆਪਾਂ ਦੂਜੇ ਭਾਗ ਦੇ ਵਿੱਚ ਤੁਹਾਨੂੰ ਕੱਲ੍ਹ ਨੂੰ ਫੇਰ ਨਵੇਂ ਵਲੌਗ ਦੇ ਨਾਲ ਮਿਲਾਂਗੇ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕਿਉਂਕਿ ਹਜੇ ਆਪਣਾ ਸਫ਼ਰ ਲਖਨਊ ਤੋਂ ਕਲਕੱਤੇ ਤੱਕ ਦਾ ਜਿਹੜਾ ਸਾਰਾ ਪਿਆ ਵਾ, ਤੇ ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਵੀਡੀਓ 'ਚ ਦਿਖਾਵਾਂਗੇ।